ਜੇਕਰ ਬੰਦਾ ਹਿੰਮਤ ਨਾ ਹਾਰੇ ਤੇ ਸਬਰ ਰੱਖਦਿਆਂ ਮਿਹਨਤ ਦਾ ਸਾਥ ਨਾ ਛੱਡੇ ਤਾਂ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਦਿਆਂ ਸਮਾਂ ਨਹੀਂ ਲੱਗਦਾ। ਜੀ ਹਾਂ, ਇਹ ਗੱਲ ਹੁਸ਼ਿਆਰਪੁਰ ਦੇ ਪਿੰਡ ਨੀਲਾ ਨਲੋਆ ਦੇ ਰਿਟਾਇਰ ਪ੍ਰਿੰਸੀਪਲ ਤਰਸੇਮ ਸਿੰਘ ਉੱਤੇ ਬਿਲਕੁਲ ਸਹੀ ਢੁਕਦੀ ਏ। ਕਿਸੇ ਵੇਲੇ ਉਹਨਾਂ ਨੂੰ ਅੱਠ ਬਾਈ ਨੌ ਦੇ ਕਮਰੇ ਵਿੱਚ ਰਹਿ ਕੇ ਦੋ ਵਕਤ ਦੀ ਰੋਟੀ ਲਈ ਸੰਘਰਸ਼ ਕਰਨਾ ਪੈਂਦਾ ਸੀ ਅਤੇ ਅੱਜ ਉਸ ਦਾ ਪਰਿਵਾਰ ਸਤਾਰਾਂ ਏਕੜ ਦਾ ਮਾਲਕ ਏ।
ਸਾਡੇ ਨਾ ਬਾਬਿਆਂ ਦੀ ਕੋਈ ਇੱਦਾਂ ਦੀ ਜਾਇਦਾਦ ਨਹੀਂ ਸੀਗੀ, ਨਾ ਸਾਨੂੰ ਮਿਲੀ ਸੀਗੀ, ਅਤੇ ਵਿਰਸੇ ਵਿੱਚ ਸਿਰਫ ਇੱਕ ਅੱਠ ਬਾਈ ਨੌ ਦਾ ਕਮਰਾ ਸੀਗਾ ਉਹ ਜਿਹੜਾ ਸਾਨੂੰ ਮਿਲਿਆ ਸੀਗਾ, ਉਹਦੇ 'ਚ ਹੀ ਕੱਟਿਆ ਜੀਵਨ 'ਚ। ਦੋ ਮੰਜਿਆਂ ਡਾਹ ਲਈ ਇਹਨਾਂ ਗੱਭਿਓਂ ਲੰਘ ਨਹੀਂ ਹੁੰਦਾ ਸੀ। ਚਲੋ ਮਦਰ ਦੀ ਮਿਹਨਤ ਨਾਲ ਜ਼ਿਆਦਾ ਮੇਰੀ ਮਾਂ ਨੇ ਕੰਮ ਬਹੁਤ ਕੀਤਾ ਜ਼ਿੰਦਗੀ ਵਿੱਚ, ਉਹਨੇ ਸਾਨੂੰ ਪੜ੍ਹਾਇਆ ਲਿਖਾਇਆ ਵਿਚਾਰੀ ਨੇ। ਜਦੋਂ ਮੈਂ ਦਸਵੀਂ ਕਰ ਲਈ, ਦਸਵੀਂ ਤੋਂ ਬਾਅਦ ਮੈਂ ਇੱਦਾਂ ਸੀ ਵੀ ਨੌਕਰੀ ਕੀਤੀ, ਜਿੱਦਾਂ ਕਿਸੇ ਦੇ ਬਾਗ 'ਚ ਲੱਗ ਗਿਆ ਅੱਸੀ ਪਚਾਸੀ ਰੁਪਏ ਮਹੀਨੇ 'ਤੇ, ਹਾਂਜੀ। ਅਤੇ ਉਹ ਤੋਂ ਬਾਅਦ ਫਿਰ ਮੈਂ ਇੱਕ ਨਾ ਉਣੱਤੀਆਂ ਕੁ ਰੁਪਈਆਂ ਦਾ ਸਾਈਕਲ ਲੈ ਲਿਆ, ਕਮਾ ਕਮੂ ਕੇ ਪੈਸੇ ਥੋੜ੍ਹੇ ਬਹੁਤੇ। ਅਤੇ ਗਿਆਰ੍ਹਵੀਂ ਦੇ ਵਿੱਚ ਪੇਪਰਾਂ ਤੋਂ ਬਾਅਦ ਮੈਂ ਸਬਜ਼ੀ ਵੇਚਦਾ ਰਿਹਾ। ਹਰ ਵਾਰੀ ਕਾਲਜ 'ਚ ਨਾ ਜਦੋਂ ਜਾਣਾ, ਜਦੋਂ ਪੇਪਰ ਪੂਪਰ ਮੁੱਕ ਜਾਣੇ ਤਾਂ ਦੋ ਕੁ ਮਹੀਨਿਆਂ ਦਾ ਵਕਫਾ ਹੁੰਦਾ ਸੀ, ਦੋ ਢਾਈ ਮਹੀਨੇ ਦਾ ਅਗਲੀ ਕਲਾਸ ਸ਼ੁਰੂ ਹੋਣ ਵਿੱਚ, ਅਤੇ ਸਾਈਕਲ 'ਤੇ ਮੈਂ ਪਿੰਡਾਂ ਸਬਜ਼ੀ ਵੇਚੀ ਹੈ। ਉਹ ਤੋਂ ਬਾਅਦ ਹੌਲੀ ਹੌਲੀ ਮੈਥ ਨਾਲ ਇਕਨੋਮਿਕਸ ਨਾਲ ਕਰਕੇ ਮੈਂ ਬੀ ਏ ਕਰ ਗਿਆ। ਬੀ ਏ ਕਰਕੇ ਬੀ ਐਡ ਕੀਤੀ। ਬੀ ਐਡ ਵਿੱਚ ਵੀ ਮੈਂ ਕਰਦੇ ਨਾਲ ਡੇਢ ਕੁ ਮਹੀਨਾ ਰਕਸ਼ਾ ਚਲਾਇਆ। ਫਿਰ ਉਹ ਬੀ ਐਡ ਹੋ ਗਈ। ਬੀ ਐਡ ਕਰਕੇ ਵੀ ਮੈਂ ਝੋਨਾ ਝਾੜਨ ਜਾਂਦਾ ਰਿਹਾ ਜੀ, ਲੇਬਰ ਕਰਦਾ ਰਿਹਾ ਆਪਣੀ। ਅਤੇ ਜਦੋਂ ਮੈਨੂੰ ਇਹ ਇੱਥੇ ਆਇਆ ਆਪਾਂ, ਮੇਰੇ ਕੋਲ ਇੰਪਲਾਇਮੈਂਟ ਐਕਸਚੇਂਜ ਰਾਹੀਂ ਅਪੁਆਇੰਟਮੈਂਟ ਆਉਂਦੀਆਂ ਸੀਗੀਆਂ, ਬੰਦਾ ਲੈ ਕੇ ਗਿਆ, ਉਹਦਾ ਦਿਮਾਗ ਨਾਲ ਕੰਮ ਨਹੀਂ ਕੀਤਾ। ਮੈਂ ਉੱਥੋਂ ਆ ਗਿਆ, ਆਪਣਾ ਜੇ ਝੋਨਾ ਵੇਚ ਆਉਂਦਾ ਖਰਾ ਰਹਿਣਾ ਸੀ। ਮੈਂ ਕਿਹਾ ਪਿੰਡੋਂ ਕਿਸੇ ਤੋਂ ਪੈਸੇ ਉਧਾਰ ਲੈ ਕੇ ਨਾ ਮੈਂ ਇੰਟਰਵਿਊ 'ਤੇ ਜਾਊਂਗਾ। ਮੈਨੂੰ ਸਾਰੇ ਪਿੰਡ 'ਚ ਕਿਸੇ ਨੇ ਕਿਰਾਏ ਲਈ ਉਧਾਰ ਪੈਸੇ ਨਹੀਂ ਸੀ ਦਿੱਤੇ, ਇਹਨਾਂ ਤੋਂ ਲੈਣੇ ਕਿੱਥੋਂ ਆ? ਹਾਂਜੀ। ਅਤੇ ਬਸ ਅਧਿਆਪਕ ਲੱਗ ਕੇ ਵੀ ਮੈਂ ਸ਼ਾਮ ਨੂੰ ਬਾਣ ਵੱਟ ਕੇ ਨਾ ਸੌਂਦਾ ਹੁੰਦਾ ਸੀ ਦਸ ਬਾਰਾਂ ਕਿੱਲੋ। ਅਤੇ ਤੋਂ ਬਾਅਦ ਹੌਲੀ ਹੌਲੀ ਫਿਰ ਜ਼ਮੀਨ ਵੱਲ ਨੂੰ ਝੁਕਾਅ ਹੋ ਗਿਆ, ਜ਼ਮੀਨ ਲੈਣੀ ਸ਼ੁਰੂ ਕਰਤੀ। ਹੌਲੀ ਹੌਲੀ ਕਰਦੇ ਕਰਦੇ ਫਿਰ ਛੋਟਾ ਭਰਾ ਜਿਹੜਾ ਮੇਰਾ ਮੇਰੇ ਨਾਲ ਹੈ, ਇਹਨੂੰ ਦੁਬਈ ਭੇਜ ਦਿੱਤਾ। ਕੁਛ ਇਹਨੇ ਪੈਸੇ ਭੇਜਣੇ, ਕੁਛ ਅਸੀਂ ਇੱਥੇ ਕਰਨੇ, ਕਰ ਕਤਰ ਕੇ ਜ਼ਮੀਨ ਹੌਲੀ ਹੌਲੀ ਕਰਕੇ ਅਸੀਂ ਇਹ ਸੋਲਾਂ ਸਤਾਰਾਂ ਏਕੜ ਦੇ ਕਰੀਬ ਇਕੱਠੀ ਕਰ ਲਈ।